ਜੀ ਮੈਮ, ਮੈਮ ਲਗਾਤਾਰ ਹੁਣ ਜਿਹੜਾ ਜਿਸ ਤਰੀਕੇ ਨਾਲ ਕੋਹਰੇ ਦੀ ਸਟਾਰਟਿੰਗ ਹੋ ਚੁੱਕੀ ਹੈ ਔਰ ਲਗਾਤਾਰ ਟੈਂਪਰੇਚਰ ਡਾਊਨ ਜਾ ਰਿਹਾ ਹੈ, ਪੰਜਾਬ ਵਿੱਚ ਇਸ ਵੇਲੇ ਅਹ, ਖਾਸ ਤੌਰ ਤੇ Ludhiana ਸ਼ਹਿਰ ਵਿੱਚ ਟੈਂਪਰੇਚਰ ਕਿੰਨਾ ਹੈਗਾ ਔਰ ਪੰਜਾਬ 'ਚ ਕਿੰਨਾ ਟੈਂਪਰੇਚਰ ਕਿੰਨਾ ਕੁ ਜਾ ਸਕਦਾ ਹੈ ਔਰ ਆਉਣ ਵਾਲੇ ਦਿਨਾਂ 'ਚ ਜੇਕਰ ਕੋਹਰਾ ਪੈਂਦਾ ਹੈ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ, ਕਿਹੜੀ ਕਿਹੜੀ ਫਸਲ ਨੂੰ?
ਅ, ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਅ, ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ Ludhiana ਵਿੱਚ ਅਠਾਰਾਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਅਠਾਰਾਂ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਸੀ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਅੱਠ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਨਾਰਮਲ ਤੋਂ ਥੋੜਾ ਉੱਪਰ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਟੈਂਪਰੇਚਰ ਚੱਲ ਰਿਹਾ ਹੈਗਾ। ਪਰ ਜੇ ਅਸੀਂ ਆਲ ਓਵਰ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਕੱਲ ਕਾਫੀ ਸੰਘਣੀ ਅਹ, ਜਿਹੜੀ ਧੁੰਦ ਕਾਫੀ ਥਾਵਾਂ ਤੇ ਆਬਜ਼ਰਵ ਕੀਤੀ ਜਾ ਰਹੀ ਹੈ। ਅ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਹਲੇ ਕੋਈ ਸਿਸਟਮ, ਡਬਲਯੂ ਡੀ ਸਿਸਟਮ, ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ, ਤਾਂ ਕਰਕੇ ਬਾਰਿਸ਼ ਦੇ ਚਾਂਸਸ ਨਹੀਂ ਹੈਗੇ। ਬਟ ਸੰਘਣੀ ਤੋਂ ਕਾਫੀ ਸੰਘਣੀ ਧੁੰਦ ਵੀ ਅ, ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਇਹਦੇ ਕਰਕੇ ਆਈਐਮਡੀ ਵੱਲੋਂ ਅੱਜ ਜਿਹੜਾ Red Alert ਵੀ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਦੋ ਤਿੰਨ ਦਿਨਾਂ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਸੋ ਬਟ ਇਹ ਹੈ ਕਿ ਜੇ ਮਿਨੀਮਮ ਟੈਂਪਰੇਚਰ ਫਰਦਰ ਡਿਕਰੀਜ਼ ਹੁੰਦਾ ਤਾਂ ਜਦੋਂ ਮਿਨੀਮਮ ਟੈਂਪਰੇਚਰ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਵੀ ਨੀਚੇ ਚਲੇ ਜਾਂਦਾ ਤਾਂ ਕੋਹਰਾ ਪੈਣ ਦੀ ਵੀ ਸੰਭਾਵਨਾ ਹੁੰਦੀ ਹੈ, ਕਿਉਂਕਿ ਜਦੋਂ ਫੌਗ ਹੁੰਦੀ ਹੈ, ਫੌਗ ਦਾ ਫਸਲਾਂ ਤੇ ਕੋਈ ਇੰਨਾ ਅਹ, ਅਸੀਂ ਕਹਿ ਸਕਦੇ ਹਾਂ ਕਿ ਮਾੜਾ ਅਸਰ ਨਹੀਂ ਹੁੰਦਾ, ਕਿਉਂਕਿ ਫੌਗ ਨਾਲ ਥੋੜਾ ਮੋਇਸਚਰ ਕ੍ਰੌਪਸ ਨੂੰ ਮਿਲ ਜਾਂਦਾ। ਪਰ ਜਦੋਂ ਮਿਨੀਮਮ ਟੈਂਪਰੇਚਰ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਜਾਂਦਾ ਤਾਂ ਉਦੋਂ ਕੋਹਰਾ ਪੈਣ ਦੀ ਸੰਭਾਵਨਾ ਕਾਫੀ ਹੋ ਜਾਂਦੀ ਹੈ, ਸਪੈਸ਼ਲੀ ਜਦੋਂ ਤਿੰਨ ਜਾਂ ਤਿੰਨ ਪੁਆਇੰਟ ਪੰਜ ਡਿਗਰੀ ਦੇ ਆਸ-ਪਾਸ ਜਾਂ ਇਹਦੇ ਤੋਂ ਘੱਟ ਮਿਨੀਮਮ ਟੈਂਪਰੇਚਰ ਹੁੰਦਾ। ਸੋ ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਫਸਲਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕੋਹਰੇ ਦੇ ਦਿਨਾਂ ਵਿੱਚ ਜਿਹੜੀਆਂ ਅ, ਕੁਝ ਫਸਲਾਂ ਜਿਹੜੀਆਂ, ਜਿਵੇਂ ਕਿ ਜਿਹੜੀਆਂ ਸਬਜ਼ੀਆਂ ਦੀਆਂ ਸਰਦੀ ਰੁੱਤ ਦੀਆਂ ਫਸਲਾਂ ਨੇ, ਸਪੈਸ਼ਲੀ ਆਲੂ ਤੇ ਟਮਾਟਰ, ਉਹ ਕਾਫੀ ਸੈਂਸਿਟਿਵ ਹੁੰਦੇ ਆ ਕੋਹਰੇ ਲਈ, ਉਹਨਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਅ, ਜਦੋਂ ਕਿ ਜਿਹੜੀਆਂ ਅ, ਮੂਲੀ, ਸ਼ਲਗਮ ਵਗੈਰਾ ਅ, ਦੇ ਉੱਪਰ ਜਿਹੜਾ ਅ, ਅਸਰ ਇਹਨਾਂ ਨਾਲੋਂ ਘੱਟ ਹੁੰਦਾ, ਬਟ ਟਮਾਟਰ ਔਰ ਆਲੂ ਕਾਫੀ ਇਹਦੇ ਲਈ ਸੈਂਸਿਟਿਵ ਨੇ। ਔਰ ਇਹਦੇ ਤੋਂ ਬਿਨਾਂ ਡਿਪੈਂਡ ਕਰਦਾ ਕਿ ਫਸਲ ਦੀ ਕਿਹੜੀ ਗਰੋਥ ਸਟੇਜ ਹੈ, ਜੀਵਨ ਕਾਲ ਦੇ ਕਿਹੜੇ ਪੜਾਅ ਤੇ ਹੈ। ਜਿਵੇਂ ਸ਼ੁਰੂ ਦੀਆਂ ਸਟੇਜੇਸ ਦੇ ਵਿੱਚ ਕੋਹਰੇ ਦਾ ਇਫੈਕਟ ਜ਼ਿਆਦਾ ਹੁੰਦਾ, ਬਟ ਵਿਦ ਟਾਈਮ ਜਿਹੜਾ ਫਸਲ ਦੀ ਸਮਰੱਥਾ ਥੋੜੀ ਵੱਧ ਜਾਂਦੀ ਹੈ ਉਹਨੂੰ ਸਹਿਣ ਕਰਨ ਦੀ। ਔਰ ਇਹਦੇ ਤੋਂ ਬਿਨਾਂ ਇਹ ਵੀ ਡਿਪੈਂਡ ਕਰਦਾ ਕਿ ਉਹ ਲਗਾਤਾਰ ਕਿੰਨੇ ਦਿਨ ਚੱਲ ਰਿਹਾ, ਕਿਉਂਕਿ ਜਿਹੜੀਆਂ ਸੈਂਸਿਟਿਵ ਕ੍ਰੌਪਸ ਨੇ ਉਹ ਤਾਂ ਇੱਕ ਦੋ ਦਿਨ ਨਾਲ ਵੀ ਉਹਨਾਂ ਨੂੰ ਨੁਕਸਾਨ ਹੋ ਜਾਂਦਾ। ਕੁਝ ਕ੍ਰੌਪਸ ਨੇ ਜਿਨ੍ਹਾਂ ਨੂੰ ਕੁਝ ਦਿਨ ਲਗਾਤਾਰ ਪਵੇ, ਜਿਵੇਂ ਸਰੋਂ ਦੀ ਕ੍ਰੌਪ ਤੇ ਜਦੋਂ ਫੁੱਲ ਬਣਦੇ ਨੇ ਤੇ ਜੇ ਲਗਾਤਾਰ ਪੰਜ ਸੱਤ ਦਿਨ ਕੋਹਰਾ ਪਵੇ ਤਾਂ ਉਹਨੂੰ ਇਫੈਕਟ ਕਰਦਾ। ਇਸੇ ਤਰ੍ਹਾਂ ਜੇ ਉਹਦੇ ਤੋਂ ਵੀ ਜ਼ਿਆਦਾ ਜਿਵੇਂ ਅਹ, ਅਹ, ਦੋ ਕੁ ਹਫ਼ਤੇ ਲਗਾਤਾਰ ਹੋਵੇ ਤਾਂ ਇਵਨ ਕਣਕ ਤੇ ਵੀ ਇਫੈਕਟ ਕਰ ਸਕਦਾ। ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਕੋਹਰਾ ਪੈਂਦਾ ਤਾਂ ਕਿਸਾਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਆਪਣੀਆਂ ਫਸਲਾਂ ਨੂੰ ਬਚਾਉਣ ਦਾ। ਔਰ ਇਹਨੂੰ ਬਚਾਉਣ ਵਾਸਤੇ ਇੱਕ ਤਾਂ ਇਹ ਹੈ ਕਿ ਫਸਲ ਨੂੰ ਹਲਕਾ ਪਾਣੀ ਅਹ, ਦੇਣਾ ਬਹੁਤ ਲਾਹੇਵੰਦ ਹੁੰਦਾ। ਸੋ ਜਦੋਂ ਵੀ ਸੰਭਾਵਨਾ ਹੋਵੇ ਹੋਵੇ ਕਿ ਕੋ- ਕੋਹਰਾ ਪੈ ਸਕਦਾ ਤਾਂ ਫਸਲ ਨੂੰ ਹਲਕਾ ਪਾਣੀ ਲਾ ਦੇਣਾ ਚਾਹੀਦਾ, ਕਿਉਂਕਿ ਜਦੋਂ ਮਿੱਟੀ ਦੇ ਵਿੱਚ ਸਿੱਲ ਹੁੰਦੀ ਹੈ ਤਾਂ ਉਹਦੀ ਗਰਮੀ ਨੂੰ ਸੋਖ ਕੇ ਰੱਖਣ ਦੀ ਸਮਰੱਥਾ ਵੱਧ ਜਾਂਦੀ ਹੈ, ਉਹਦੇ ਨਾਲ ਕੋਹਰੇ ਤੋਂ ਬਚਾਅ ਹੁੰਦਾ।
ਔਰ ਸੈਕੰਡਲੀ ਮਲਚ ਦੀ ਯੂਜ਼ ਵੀ ਅ, ਕੋਰੇ ਤੋਂ ਬਚਾਅ ਲਈ ਕਾਫੀ ਲਾਹੇਵੰਦ ਹੈ। ਇਹਦੇ ਲਈ ਫਾਰਮਰਸ ਜਿਵੇਂ ਝੋਨੇ ਦੀ ਪਰਾਲੀ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਘਾਹ ਫੂਸ, ਸਰਕੰਡਾ ਵਰਤ ਸਕਦੇ ਨੇ ਜਾਂ ਇਵਨ ਪਲਾਸਟਿਕ ਸ਼ੀਟਸ ਵੀ ਵਰਤ ਸਕਦੇ ਨੇ। ਸੋ ਉਹਦੇ ਨਾਲ ਕਵਰ ਕਰਨ ਨਾਲ ਵੀ ਜਿਹੜਾ ਅ, ਕੋਰੇ ਤੋਂ ਕਾਫੀ ਬਚਾਅ ਹੋ ਸਕਦਾ।
ਜਿੱਦਾਂ ਮੈਮ ਤੁਸੀਂ ਦੱਸਿਆ ਕਿ ਅੱਜ Red Alert ਹੈ, ਕਿਸ ਚੀਜ਼ ਨੂੰ ਲੈ ਕੇ Red Alert, ਕੋਰੇ ਨੂੰ ਲੈ ਕੇ ਕੀਤਾ ਗਿਆ?
ਅਹ ਨਹੀਂ ਜੀ, ਹਲੇ ਫੌਗ ਚੱਲ ਰਹੀ ਹੈ ਕਿਉਂਕਿ ਮਿਨੀਮਮ ਟੈਂਪਰੇਚਰ ਅੱਜ ਅੱਠ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਹੈ। ਹਲੇ ਇਹਨਾਂ ਦਿਨਾਂ ਵਿੱਚ ਫੌਗ ਦੀ ਹੀ ਪ੍ਰਿਡਿਕਸ਼ਨ ਹੈ ਔਰ ਅ, ਜਿਹੜਾ Red Alert ਅੱਜ ਵਾਸਤੇ ਔਰ ਆਉਣ ਵਾਲੇ ਦੋ ਤਿੰਨ ਦਿਨਾਂ ਵਾਸਤੇ ਔਰੇਂਜ ਅਲਰਟ ਹੈ, ਉਹ ਫੌਗ ਵਾਸਤੇ ਹੈ। ਬਟ ਆਉਣ ਵਾਲੇ ਦਿਨਾਂ 'ਚ ਜੇ ਟੈਂਪਰੇਚਰ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਜਾਂਦਾ ਹੈ ਮਿਨੀਮਮ ਟੈਂਪਰੇਚਰ, ਤਾਂ ਕੋਰੇ ਦੇ ਚਾਂਸਸ ਹੁੰਦੇ ਨੇ।
ਸਰ ਇਸ ਮੈਮ ਇਸ ਕੋਰੇ ਤੋਂ ਬਚਣ ਵਾਸਤੇ ਆਮ ਲੋਕਾਂ ਨੂੰ ਕੀ ਐਡਵਾਈਸ ਹੈਗੀ ਤੁਹਾਡੇ ਵੱਲੋਂ ਕਿ ਘਰੋਂ ਕਿ ਕੋਰੇ ਦੇ ਟਾਈਮ ਤੋਂ ਘੱਟ ਨਿਕਲਣ ਬਾਹਰ?
ਅ, ਬਿਲਕੁਲ ਜੀ, ਕਿਉਂਕਿ ਜਦੋਂ ਕੋਰਾ ਪੈਂਦਾ ਉਹਨਾਂ ਦਿਨਾਂ ਦੇ ਵਿੱਚ ਠੰਡ ਕਾਫੀ ਜ਼ਿਆਦਾ ਹੁੰਦੀ ਹੈ, ਨਿਊਨਤਮ ਟੈਂਪਰੇਚਰ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਹੁੰਦਾ। ਸੋ ਸਾਰਿਆਂ ਨੂੰ ਠੰਡ ਦਾ ਬੜਾ ਬਚਾਅ ਕਰਨਾ ਚਾਹੀਦਾ। ਔਰ ਅ, ਉਹਦੇ ਤੋਂ ਬਿਨਾਂ ਅੱਜ ਕੱਲ੍ਹ ਵੀ ਜਿਵੇਂ ਧੁੰਦ ਸੰਘਣੀ ਕਾਫੀ ਹੋ ਰਹੀ ਹੈ, ਇਹਦੇ ਵਿੱਚ ਵੀ ਆਮ ਲੋਕਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਜੀ। ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ, ਉਹ ਤੁਹਾਨੂੰ ਜ਼ਰੂਰ ਉਹਦੇ ਤੇ ਗੌਰ ਕਰਨਾ ਚਾਹੀਦਾ, ਕਿਉਂਕਿ ਘਰੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੋਵੇ, ਅਦਰਵਾਈਜ਼ ਇੰਨੀ ਸੰਘਣੀ ਧੁੰਦ ਦੇ ਵਿੱਚ ਜਿਹੜਾ ਸਫ਼ਰ ਤੋਂ ਵੀ ਥੋੜਾ ਗੁਰੇਜ਼ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
Thank you.